ਬਾਕੀ ਤਾਂ ਗੱਲਾਂ ਛੱਡੋ, ਜੇਕਰ ਅਸਲੀ ਆਜ਼ਾਦੀ ਆਈ ਹੁੰਦੀ, ਦੇਸ਼ ਆਜ਼ਾਦ ਹੋਇਆ ਹੁੰਦਾ, ਤਾਂ ਹਰ ਸਾਲ ਲੱਖਾਂ ਮੁੰਡੇ ਕੁੜੀਆਂ ਨੂੰ ਇਹ ਦੇਸ਼ ਛੱਡ ਕੇ ਬਾਹਰਲੇ ਮੁਲਕਾਂ ਵੱਲ ਭੱਜਣਾ ਨਾ ਪੈਂਦਾ। ਹਰ ਸਾਲ ਸਾਡੇ ਦੇਸ਼ ਚੋਂ ਲੱਖਾਂ ਮੁੰਡੇ ਕੁੜੀਆਂ ਇੱਥੇ ਦੁਖੀ ਹੋ ਕੇ, ਤੰਗ ਹੋ ਕੇ ਤੇ ਬਾਹਰਲੇ ਦੇਸ਼ਾਂ ਵੱਲ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵੱਲ ਭੱਜ ਜਾਂਦੇ ਨੇ। ਕਸੂਰ ਉਹਨਾਂ ਮੁੰਡੇ ਕੁੜੀਆਂ ਦਾ ਨਹੀਂ ਹੈ, ਕਸੂਰ ਇੱਥੋਂ ਦੇ ਸਿਸਟਮ ਦਾ, ਰਾਜ ਪ੍ਰਬੰਧ ਦਾ ਤੇ ਸਰਕਾਰਾਂ ਦਾ। ਸਵਾਲ ਇਹ ਹੈ ਕਿ ਕੀ ਆਜ਼ਾਦੀ ਆਈ? ਅੱਜ 15 ਅਗਸਤ ਦਾ ਦਿਹਾੜਾ ਆਜ਼ਾਦੀ ਦਿਹਾੜੇ ਵਜੋਂ ਢੋਲ ਢਮੱਕਿਆਂ ਨਾਲ ਮਨਾਇਆ ਜਾ ਰਿਹਾ ਹੈ, ਜਸ਼ਨ ਮਨਾਏ ਜਾ ਰਹੇ ਨੇ ਕਿ ਆਜ਼ਾਦੀ ਆਈ ਸੀ, ਆਜ਼ਾਦੀ ਆਈ ਸੀ, ਪਰ ਨਾਲ ਹੀ ਵੱਡੇ ਸਵਾਲ ਮੂੰਹ ਅੱਡ ਕੇ ਖੜੇ ਨੇ। ਹੁਣ ਜਿਹੜੇ ਦੇਸ਼ ਥੋੜੇ ਬਹੁਤ ਆਜ਼ਾਦ ਨੇ, America, Canada, Australia, New Zealand, Japan, ਚੀਨ, ਕੀ ਉਹਨਾਂ ਦੇਸ਼ਾਂ ਚੋਂ ਸਾਡੇ ਦੇਸ਼ਾਂ ਵੱਲ ਲੱਖਾਂ ਮੁੰਡੇ ਕੁੜੀਆਂ ਉੱਥੋਂ ਦੇ ਗੋਰੇ ਗੋਰੀਆਂ ਹਰ ਸਾਲ ਆਉਂਦੇ ਨੇ ਇੱਥੇ ਕੰਮ ਕਰਨ, ਇੱਥੇ ਸਾਡੇ ਝਾੜੂ ਪੋਚੇ ਲਾਉਣ, ਇੱਥੇ ਸਾਡੇ ਪੱਠੇ ਪਾਉਣ, ਇੱਥੇ ਸਾਡੇ ਖੇਤਾਂ 'ਚ ਕੰਮ ਕਰਨ? ਨਹੀਂ ਆਉਂਦੇ। ਫਿਰ ਸਾਡੇ ਦੇਸ਼ ਚੋਂ ਹਰ ਸਾਲ ਲੱਖਾਂ ਮੁੰਡੇ ਕੁੜੀਆਂ ਨੂੰ ਇਹ ਦੇਸ਼ ਛੱਡ ਕੇ ਉਹਨਾਂ ਦੇਸ਼ਾਂ ਵੱਲ ਕਿਉਂ ਨਿਕਲਣਾ ਪੈ ਰਿਹਾ ਹੈ? ਕੀ ਇਹ ਆਜ਼ਾਦੀ ਹੈ? ਬਾਕੀ ਗੱਲਾਂ ਛੱਡੋ, ਇੱਕ ਗੱਲ ਤੋਂ ਹੀ ਸਾਰਾ ਨਤੀਜਾ ਨਿਕਲ ਕੇ ਸਾਹਮਣੇ ਆ ਜਾਂਦਾ। ਮੈਨੂੰ ਲੱਗਦਾ ਕਿ ਆਜ਼ਾਦੀ 1947 ਦੇ ਵਿੱਚ ਜਿਹੜੀ ਆਈ ਹੈ, ਅਸਲੀ ਨਹੀਂ ਆਈ, ਅਸਲੀ ਨਹੀਂ ਆਈ, ਸਿਰਫ ਸੱਤਾ ਤਬਦੀਲੀ ਹੋਈ ਹੈ। ਜੇ ਅਸਲੀ ਆਜ਼ਾਦੀ ਆਈ ਹੁੰਦੀ ਤਾਂ ਇੰਨੇ ਵੱਡੇ ਪੱਧਰ ਤੇ ਸਾਡੀ ਜਵਾਨੀ ਕਦੇ ਵੀ ਦੁਖੀ ਨਾ ਹੁੰਦੀ। ਜਿਨ੍ਹਾਂ ਦਾ ਦਾਅ ਲੱਗਦਾ, ਉਹ ਸਾਰੇ ਮੁੰਡੇ ਕੁੜੀਆਂ ਇਹ ਦੇਸ਼ ਛੱਡ ਕੇ ਬਾਹਰ ਨਿਕਲ ਜਾਂਦੇ ਨੇ। ਜਿਨ੍ਹਾਂ ਵਿਚਾਰਿਆਂ ਦਾ ਕੋਈ ਹੱਥ ਨਹੀਂ ਪੈਂਦਾ, ਦਾਅ ਨਹੀਂ ਲੱਗਦਾ, ਉਹਨਾਂ ਨੂੰ ਤਾਂ ਇੱਥੇ ਰਹਿਣਾ ਪੈਂਦਾ। ਜੇਕਰ ਆਫਰ ਦੇ ਕੇ ਦੇਖ ਲਓ ਕਿ ਜਿੰਨੇ ਜਿੰਨੇ ਵੀ America, Canada, Australia, New Zealand ਜਾਣਾ, ਵੀਜ਼ੇ ਫ੍ਰੀ ਨੇ, ਖੁੱਲੇ ਨੇ, ਤੁਹਾਨੂੰ ਪੀਆਰ ਮਿਲ ਜੂਗੀ, ਆ ਜਾਓ ਜਿੰਨੇ ਜਾਣਾ। ਤਾਂ ਕੌੜਾ ਸੱਚ ਇਹ ਆ ਕਿ ਇੱਥੇ ਕੋਈ ਵੀ ਨਹੀਂ ਲੱਭਣਾ, ਸਾਰੇ ਉਹਨਾਂ ਦੇਸ਼ਾਂ ਵੱਲ ਚੜ ਜਾਣਗੇ। ਫਿਰ ਆਜ਼ਾਦੀ ਕਿੱਥੇ ਹੈ? ਜੇਕਰ ਇੱਥੇ ਲੋਕਾਂ ਨੂੰ ਅਸਲੀ ਆਜ਼ਾਦੀ ਦਾ ਨਿੱਘ ਮਿਲਦਾ, ਜਿਹੜੀ ਆਜ਼ਾਦੀ ਦੀ ਖਾਤਰ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਗਦਰੀ ਬਾਬੇ, ਉਹ ਸਾਰਿਆਂ ਨੇ ਸ਼ਹਾਦਤਾਂ ਦਿੱਤੀਆਂ, ਜੇ ਉਹ ਆਜ਼ਾਦੀ ਆਈ ਹੁੰਦੀ ਤਾਂ ਸੱਚਮੁੱਚ ਕਿਸੇ ਇੱਕ ਵੀ ਮੁੰਡੇ ਕੁੜੀ ਨੂੰ ਬਾਹਰਲੇ ਦੇਸ਼ਾਂ ਵੱਲ ਨਹੀਂ ਸੀ ਜਾਣਾ ਪੈਣਾ। ਇੱਥੇ ਸਾਰਿਆਂ ਨੂੰ ਰੁਜ਼ਗਾਰ ਮਿਲਣੇ ਸੀ, ਕੰਮ ਮਿਲਣਾ ਸੀ, ਇੱਥੇ ਹੀ ਜ਼ਿੰਦਗੀ ਸਵਰਗ ਲੱਗਣੀ ਸੀ, ਉਹਨਾਂ ਦੇਸ਼ਾਂ ਵੱਲ ਜਾਣ ਦੀ ਲੋੜ ਨਹੀਂ ਸੀ ਪੈਣੀ। ਜਿਹੜੇ ਤਾਂ ਬਾਹਰ ਨਿਕਲ ਜਾਂਦੇ ਨੇ ਉਹ ਨਿਕਲ ਗਏ, ਜਿਹੜੇ ਇੱਥੇ ਰਹਿ ਜਾਂਦੇ ਨੇ ਉਹਨਾਂ ਚੋਂ ਵੱਡੀ ਗਿਣਤੀ ਪੜ੍ਹ ਲਿਖ ਕੇ ਡਿਗਰੀਆਂ ਕਰਕੇ ਫਿਰ ਨੌਕਰੀਆਂ ਲਈ, ਕੰਮ ਲਈ ਧਰਨੇ ਲਾਉਂਦੇ ਨੇ, ਮੁਜ਼ਾਹਰੇ ਕਰਦੇ ਨੇ, ਸਾਨੂੰ ਕੰਮ ਦੇ ਦਿਓ, ਸਾਨੂੰ ਕੰਮ ਦੇ ਦਿਓ, ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਨੌਕਰੀ ਦੇ ਦਿਓ, ਸਾਨੂੰ ਨੌਕਰ ਰੱਖ ਲਓ। ਜਿਹੜੇ ਦੇਸ਼ 'ਚ ਨੌਕਰ ਲੱਗਣ ਲਈ, ਕਿਸੇ ਦਾ ਨੌਕਰ ਲੱਗਣ ਲਈ ਵੀ ਇੰਨਾ ਜ਼ੋਰ ਲਾਉਣਾ ਪਵੇ, ਉੱਥੋਂ ਦਾ ਸਿਸਟਮ ਜੇ ਕਵੇ ਕਿ ਬਹੁਤ ਵਧੀਆ ਹੈ ਜੀ, ਇੱਥੇ ਆਜ਼ਾਦੀ ਹੈ, ਇੱਥੇ ਇਹ ਹੈ ਉਹ ਹੈ, ਭੰਗੜੇ ਪਾਓ, ਨੱਚੋ ਟੱਪੋ, ਤਾਂ ਇਸ ਤੋਂ ਮਾੜੀ ਕੋਈ ਗੱਲ ਨਹੀਂ ਹੋ ਸਕਦੀ। ਅਜੇ ਉਹ ਅਸਲੀ ਆਜ਼ਾਦੀ ਲਿਆਉਣ ਦੇ ਲਈ ਪੂਰਾ ਜ਼ੋਰ ਲਾਉਣਾ ਪੈਣਾ ਲੋਕਾਂ ਨੂੰ, ਦੇਸ਼ ਨੂੰ, ਜਿਹੜੀ ਆਜ਼ਾਦੀ ਦੇ ਸੁਪਨੇ ਲੈ ਕੇ ਉਹ ਸਾਡੇ ਮਹਾਨ ਸ਼ਹੀਦ ਫਾਂਸੀ ਦੇ ਰੱਸਿਆਂ ਨੂੰ ਹੱਸ-ਹੱਸ ਚੁੰਮਦੇ ਰਹੇ, ਫਾਂਸੀ ਦੇ ਤਖਤਿਆਂ ਤੇ ਝੂਟਦੇ ਰਹੇ। ਦੇਖੋ, ਤੁਸੀਂ ਇੱਕ ਸਾਲ ਦੇ ਵਿੱਚ ਬੇਰੁਜ਼ਗਾਰ ਮੁੰਡੇ ਕੁੜੀਆਂ ਤੇ ਹੋਏ ਲਾਠੀ ਚਾਰਜ ਗਿਣੋ, ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਾਠੀ ਚਾਰਜ ਹੁੰਦੇ ਨੇ ਬੇਰੁਜ਼ਗਾਰ ਮੁੰਡੇ ਕੁੜੀਆਂ ਤੇ। ਇੰਨੇ ਲਾਠੀ ਚਾਰਜ ਤਾਂ ਕਦੇ ਅੰਗਰੇਜ਼ਾਂ ਦੇ ਰਾਜ 'ਚ ਵੀ ਨਹੀਂ ਸੀ ਹੋਏ, ਜਿੰਨੇ ਲਾਠੀ ਚਾਰਜ ਹੱਕ ਮੰਗਦੇ ਲੋਕਾਂ ਤੇ ਅੱਜ ਹੁੰਦੇ ਨੇ। ਇਕੱਲੇ ਧੀਆਂ ਪੁੱਤਾਂ ਦੀ ਗੱਲ ਨਹੀਂ, ਇੱਥੇ ਜਿਹੜਾ ਵੀ ਆਪਣੇ ਹੱਕ ਦੀ ਆਵਾਜ਼ ਉਠਾਉਂਦਾ ਹੈ, ਉਹ ਚਾਹੇ ਮਜ਼ਦੂਰ ਹੋਣ, ਚਾਹੇ ਕਿਸਾਨ ਹੋਣ, ਚਾਹੇ ਦੁਕਾਨਦਾਰ ਹੋਣ, ਚਾਹੇ ਉਹ ਬੇਰੁਜ਼ਗਾਰ ਹੋਣ, ਚਾਹੇ ਉਹ ਔਰਤਾਂ ਹੋਣ, ਕੋਈ ਵੀ ਹੋਣ, ਕੱਚੇ ਮੁਲਾਜ਼ਮ ਹੋਣ, ਹਰੇਕ ਤੇ ਡਾਂਗ ਫਿਰਦੀ ਹੈ। ਇੰਨੀ ਡਾਂਗ ਤਾਂ ਇਤਿਹਾਸ ਦੇ ਵਿੱਚ ਪੜ੍ਹ ਕੇ ਦੇਖ ਲਓ, ਇੰਨੇ ਲਾਠੀ ਚਾਰਜ ਅੰਗਰੇਜ਼ ਵੀ ਨਹੀਂ ਸੀ ਕਰਦੇ ਜਿੰਨੇ ਹੁਣ ਹੁੰਦੇ ਨੇ। ਔਰ ਹਰ ਸਰਕਾਰ ਦੇ ਵੇਲੇ ਇਹ ਚੱਲਦਾ ਰਿਹਾ। 1947 ਤੋਂ ਬਾਅਦ ਅੱਜ ਤੱਕ ਹਰੇਕ ਸਰਕਾਰ ਨੇ ਲੋਕਾਂ ਨੂੰ ਸੁਪਨੇ ਦਿਖਾਏ, ਵਾਅਦੇ ਕੀਤੇ, ਸਾਡਾ ਰਾਜ ਲਿਆਓ, ਅਸੀਂ ਆਹ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ, ਬੇਰੁਜ਼ਗਾਰੀ ਚੱਕ ਦਿਆਂਗੇ, ਗਰੀਬੀ ਚੱਕ ਦਿਆਂਗੇ, ਕਰਜ਼ੇ ਚੱਕ ਦਿਆਂਗੇ। ਕੱਖ ਵੀ ਚੱਕਿਆ ਗਿਆ? ਹੁਣ ਕਈ ਅੰਨ੍ਹੇ ਭਗਤ ਨੇ ਜਿਨ੍ਹਾਂ ਦੇ ਜਿਹੜੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਕੜਛੇ ਤੇ ਚਮਚੇ ਬਣੇ ਹੋਏ ਨੇ, ਉਹਨਾਂ ਨੂੰ ਇਹ ਖਰੀਆਂ ਸੱਚੀਆਂ, ਐਨ ਸੱਚੀਆਂ ਗੱਲਾਂ ਡੰਗਦੀਆਂ ਨੇ। ਪਤਾ ਹਰੇਕ ਨੂੰ ਆ, ਚਾਹੇ ਕੋਈ ਮੰਤਰੀ ਆ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਆਮ ਬੰਦਾ, ਪਤਾ ਹਰੇਕ ਨੂੰ ਹੈ ਕਿ ਜੋ ਮੈਂ ਕਹਿ ਰਿਹਾ ਉਹ ਠੀਕ ਕਹਿ ਰਿਹਾ। ਇੱਥੋਂ ਦਾ ਸਿਸਟਮ ਮਾੜਾ, ਸਰਕਾਰਾਂ ਨੇ ਕੱਖ ਨਹੀਂ ਕੀਤਾ ਲੋਕਾਂ ਦੀ, ਇਸੇ ਕਰਕੇ ਸਾਡੇ ਦੇਸ਼ ਦੀ ਹਾਲਤ ਮਾੜੀ ਆ। ਅਮਰੀਕਾ ਦੇ ਵਿੱਚ ਉੱਥੇ ਕਿਹੜਾ ਰੱਬ ਦੀ ਸਿੱਧੀ ਰਹਿਮਤ ਬਰਸਦੀ ਆ, ਤੇ ਇੱਥੇ ਭਾਰਤ ਨੇ ਕਿਹੜਾ ਪਾਪ ਕੀਤੇ ਆ?
ਜੇਕਰ ਸਾਡੀ ਜਵਾਨੀ ਵੱਡੇ ਵੱਡੇ ਅਫਸਰਾਂ, ਮੰਤਰੀਆਂ ਦੇ ਧੀਆਂ ਪੁੱਤ ਵੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾ ਕੇ ਰਹਿਣਾ ਚਾਹੁੰਦੇ ਨੇ, ਇੱਥੇ ਨਹੀਂ, ਤਾਂ ਇਹ ਮੂੰਹ ਬੋਲਦੀ ਤਸਵੀਰ ਹੈ। ਇਹ ਕੰਧ ਤੇ ਲਿਖਿਆ ਸੱਚ ਹੈ ਵੀ ਉੱਥੇ ਸਿਸਟਮ ਫਿਰ ਵੀ ਇੱਥੋਂ ਨਾਲੋਂ ਠੀਕ ਹੈ ਤੇ ਇੱਥੇ ਬਹੁਤ ਮਾੜਾ। ਹੁਣ ਕਈ ਅੰਨ੍ਹੇ ਸੋ ਕਾਲਡ ਅਖੌਤੀ ਦੇਸ਼ ਭਗਤ, ਉਹਨਾਂ ਨੂੰ ਇੰਜ ਲੱਗਦਾ ਵੀ ਜੋ ਮਰਜ਼ੀ ਹੋਈ ਜਾਵੇ, ਤਾਰੀਫਾਂ ਕਰੋ। ਜਿਵੇਂ ਇੱਕ ਗੀਤ ਆਇਆ ਸੀ, ਜਿਹੜੇ ਮੁਲਕ ਦਾ ਖਾਈਏ ਉਹ ਦੇਸ਼ ਨਹੀਂ ਭੰਡੀ ਦਾ। ਇੱਥੇ ਕੋਈ ਕਿਸੇ ਮੁਲਕ ਦਾ ਨਹੀਂ ਖਾਂਦਾ, ਸਾਰੇ ਆਪੋ ਆਪਣੀ ਕਿਰਤ ਕਰਕੇ, ਕਮਾਈ ਕਰਕੇ ਖਾਂਦੇ ਨੇ। ਤੇ ਦਿਨ ਰਾਤ ਕਮਾਈਆਂ ਕਰਕੇ ਵੀ ਜੇ ਲੋਕਾਂ ਨੂੰ ਜ਼ਿੰਦਗੀ ਚੰਗੀ ਨਾ ਮਿਲੇ, ਪੇਟ ਭਰ ਰੋਟੀਆਂ ਨਾ ਮਿਲਣ, ਚੰਗਾ ਇਲਾਜ ਨਾ ਮਿਲੇ, ਬੱਚਿਆਂ ਨੂੰ ਚੰਗੀ ਪੜ੍ਹਾਈ ਨਾ ਮਿਲੇ, ਕੰਮ ਨਾ ਮਿਲਣ, ਕਰਜ਼ੇ ਦੀਆਂ ਪੰਡਾਂ ਹੋਣ, ਅਮੀਰ ਹੋਰ ਅਮੀਰ ਤੇ ਗਰੀਬ ਹੋਰ ਗਰੀਬ ਹੋ ਰਹੇ ਹੋਣ, ਫੇਰ ਬੰਦਾ ਕਿਵੇਂ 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 ਸ਼ੋਭਾ ਕਰੇਗਾ, ਦੱਸੋ? ਫਿਰ ਤਾਂ ਕਹਿਣਾ ਪਊ ਨਾ ਵੀ ਜਿੱਥੇ ਅਸੀਂ ਰਹਿੰਦੇ ਆ ਇਹ ਬਹੁਤ ਮਾੜਾ ਸਿਸਟਮ ਹੈ ਇੱਥੇ, ਕਹਿਣਾ ਪਊਗਾ ਫਿਰ, ਉਹ ਭਾਵੇਂ ਕਿਤੇ ਵੀ ਹੋਵੇ, ਭਾਵੇਂ ਕਿਸੇ ਵੀ ਮੁਲਕ 'ਚ ਕੋਈ ਹੋਵੇ। ਸੋ ਕਿਹੜੀ ਚੀਜ਼ ਤੋਂ ਆਜ਼ਾਦੀ ਆਈ, ਮੈਂ ਪੁੱਛਣਾ ਚਾਹੁੰਦਾ। ਕੀ ਗਰੀਬੀ ਤੋਂ ਆਜ਼ਾਦੀ ਆ ਗਈ? ਬੇਰੁਜ਼ਗਾਰੀ ਤੋਂ ਆਜ਼ਾਦੀ ਆ ਗਈ? ਭ੍ਰਿਸ਼ਟਾਚਾਰ ਤੋਂ ਆਜ਼ਾਦੀ ਆ ਗਈ? ਜਾਤ ਪਾਤ ਤੋਂ ਆਜ਼ਾਦੀ ਆ ਗਈ? ਫਿਰਕਾ ਪ੍ਰਸਤੀ ਤੋਂ ਆਜ਼ਾਦੀ ਆ ਗਈ? ਜਿਹੜਾ ਕਾਣੀ ਵੰਡ ਹੈ ਉਹਦੇ ਤੋਂ ਆਜ਼ਾਦੀ ਆ ਗਈ? ਅਮੀਰ ਗਰੀਬ ਦੇ ਵਾਧੇ ਪਾੜੇ ਤੋਂ ਆਜ਼ਾਦੀ ਆ ਗਈ? ਪੂੰਜੀਵਾਦੀਆਂ ਦੀਆਂ ਲੁੱਟਣ ਵਾਲੀਆਂ ਨੀਤੀਆਂ ਤੋਂ ਆਜ਼ਾਦੀ ਆ ਗਈ? ਅੱਛਾ ਦੱਸੋ, ਕਿਹੜੀ ਚੀਜ਼ ਤੋਂ ਆਜ਼ਾਦੀ ਆਈ ਹੈ? ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਆਜ਼ਾਦੀ ਆਈ? ਕੀ ਅਮੀਰਾਂ ਦੇ ਰਾਜ ਤੋਂ ਆਜ਼ਾਦੀ ਆ ਗਈ ਹੈ? ਕਿੱਥੋਂ ਆਜ਼ਾਦੀ ਆਈ ਹੈ? ਆ ਪਿੱਛੇ ਸ਼ਰੇਆਮ ਸਾਰਾ ਕੁਝ ਨਸ਼ਰ ਹੋਇਆ ਕਿ ਦੇਸ਼ ਦੇ ਵਿੱਚ ਜਿਹੜੇ ਵੱਡੇ ਪੂੰਜੀਪਤੀ ਕਾਰਪੋਰੇਟ ਘਰਾਣੇ ਨੇ, ਉਹ ਵੱਖ-ਵੱਖ ਪਾਰਟੀਆਂ ਨੂੰ ਇਲੈਕਸ਼ਨ ਬੌਂਡ ਦੇ ਨਾਂ ਤੇ ਕਰੋੜਾਂ ਰੁਪਈਆ ਫੰਡ ਦਿੰਦੇ ਨੇ ਤੇ ਚੋਣਾਂ ਲੜਨ ਵਾਲੀਆਂ ਪਾਰਟੀਆਂ ਉਹਨਾਂ ਦੇ ਫੰਡਾਂ ਨਾਲ ਚੋਣਾਂ ਲੜਦੀਆਂ ਨੇ। ਤਾਂ ਕੀ ਫਿਰ ਉਹ ਚੋਣਾਂ ਜਿੱਤਣ ਤੋਂ ਬਾਅਦ ਉਹਨਾਂ ਦੀ ਗੱਲ ਮੋੜ ਸਕਦੇ ਨੇ? ਉਹਨਾਂ ਵੱਡੇ ਵੱਡੇ ਕਾਰਪੋਰੇਟਾਂ ਦੀ, ਉਹਨਾਂ ਪੂੰਜੀਪਤੀਆਂ ਦੀ ਨਹੀਂ ਮੋੜ ਸਕਦੇ। ਕਿਵੇਂ ਉਹ ਆਮ ਲੋਕਾਂ ਲਈ ਕੰਮ ਕਰਨਗੀਆਂ ਸਰਕਾਰਾਂ, ਜਿਹੜੀਆਂ ਸੈਂਕੜੇ ਕਰੋੜ, ਹਜ਼ਾਰਾਂ ਕਰੋੜ ਰੁਪਈਆ ਇੱਕ ਇੱਕ ਵੱਡੇ ਵੱਡੇ ਕਾਰਪੋਰੇਟ ਘਰਾਣੇ ਤੋਂ ਲਈ ਬੈਠੀਆਂ ਨੇ? ਬਿਲਕੁਲ ਨਹੀਂ ਕਰ ਸਕਦੀਆਂ। ਔਰ ਇਹ ਉਹ ਸੱਚੀਆਂ ਗੱਲਾਂ ਨੇ ਜਿਹੜੀਆਂ ਕੋਈ ਕਰਨੀਆਂ ਵੀ ਨਹੀਂ ਚਾਹੁੰਦਾ ਤੇ ਕੋਈ ਸੁਣਨੀਆਂ ਵੀ ਨਹੀਂ ਚਾਹੁੰਦਾ। ਜੇਕਰ ਤੁਹਾਨੂੰ ਮੇਰੀਆਂ ਗੱਲਾਂ ਠੀਕ ਲੱਗਣ ਤਾਂ ਵੀ ਆਪਣਾ ਕਮੈਂਟ ਲਿਖਿਓ, ਜੇ ਨਾ ਲੱਗਣ ਤੇ ਤਾਂ ਵੀ ਆਪਣਾ ਕਮੈਂਟ ਲਿਖਿਓ। ਪਰ ਮੈਂ ਜਿਹੜੀ ਗੱਲ ਕਰ ਰਿਹਾ, ਮੈਨੂੰ ਇਹ ਜਵਾਬ ਮੈਂ ਚਾਹਣਾ ਕਿ ਮਿਲੇ ਕਿ ਜੇਕਰ ਸਾਡੇ ਦੇਸ਼ 'ਚ ਅਸਲੀ ਆਜ਼ਾਦੀ ਆਈ ਹੁੰਦੀ ਤਾਂ ਕੀ ਸਾਡੇ ਦੇਸ਼ 'ਚੋਂ ਹਰ ਸਾਲ, ਇੰਡੀਅਨ ਅੰਬੈਸੀ ਤੋਂ ਅੰਕੜਾ ਲੈ ਕੇ ਵੇਖ ਲਓ, ਚੈੱਕ ਕਰ ਲਓ, ਹਰ ਸਾਲ ਲੱਖਾਂ ਮੁੰਡੇ ਕੁੜੀਆਂ ਪੂਰਾ ਦੇਸ਼ ਛੱਡ ਕੇ ਬਾਹਰਲੇ ਦੇਸ਼ਾਂ ਵੱਲ ਨਿਕਲਦੇ ਨੇ। ਪੰਜਾਬ ਦੇ ਵਿੱਚੋਂ ਵੀ ਲੱਖਾਂ ਦੀ ਤਾਦਾਦ 'ਚ ਜਾਂਦੇ ਨੇ।
ਪੰਜਾਬ ਬਹੁਤ ਵੱਡੇ ਪੱਧਰ ਤੇ ਮਜਬੂਰ ਹੈ ਬਾਹਰਲੇ ਦੇਸ਼ਾਂ ਵੱਲ ਜਾਣ ਨੂੰ। ਹੁਣ ਕਈ ਕਹਿਣਗੇ ਵੀ ਸ਼ਾਇਦ ਸ਼ੌਂਕ ਨਾਲ ਜਾਂਦੇ ਨੇ। ਇਹ ਕੋਈ ਬੇਵਕੂਫ ਕਹਿ ਸਕਦਾ ਹੈ ਤੇ ਕੋਈ ਬੇਵਕੂਫ ਹੋ ਸਕਦਾ ਹੈ ਜਿਹੜਾ ਇੱਥੇ ਬਹੁਤ ਵਧੀਆ ਜ਼ਿੰਦਗੀ ਹੋਵੇ, ਵਧੀਆ ਕੰਮਕਾਰ ਹੋਣ, ਰੁਜ਼ਗਾਰ ਹੋਣ, ਇੱਥੇ ਬਹੁਤ ਖੁਸ਼ਹਾਲੀ ਹੋਵੇ ਤੇ ਬਿਨਾਂ ਗੱਲੋਂ ਆਪਣੇ ਮਾਂ ਪਿਓ, ਟੱਬਰ, ਪਰਿਵਾਰ, ਦੋਸਤ, ਮਿੱਤਰ, ਰਿਸ਼ਤੇਦਾਰ ਛੱਡ ਕੇ ਕੱਲਾ ਕਾਰਾ ਸਮੁੰਦਰਾਂ ਤੋਂ ਪਾਰ ਜਿਹੜਾ ਐਵੇਂ ਜਾਂਦਾ ਹੈ, ਉਹ ਕੋਈ ਬੇਵਕੂਫ ਹੋਊਗਾ। ਐਵੇਂ ਕੋਈ ਨਹੀਂ ਜਾਂਦਾ। ਸਾਰੇ ਇੱਥੇ ਜਦੋਂ ਭਵਿੱਖ ਨਜ਼ਰ ਹੀ ਨਹੀਂ ਆਉਂਦਾ ਤਾਂ ਕਰਕੇ ਜਾਂਦੇ ਨੇ। ਵੱਡੀ ਗਿਣਤੀ ਮੁੰਡੇ ਕੁੜੀਆਂ ਨੂੰ ਮੈਂ ਕਈ ਵਾਰ ਇਹ ਸਵਾਲ ਪੁੱਛਿਆ ਵੀ ਪਲੱਸ 2 ਤੋਂ ਬਾਅਦ ਤੁਸੀਂ ਅੱਗੇ ਪੜ੍ਹਾਈ ਕਰਨ ਦੀ ਬਜਾਏ ਆਈਲੈਟਸ ਸੈਂਟਰਾਂ ਵੱਲ ਕਿਉਂ ਜਾਂਦੇ ਹੋ? ਤਾਂ ਬੱਚੇ ਕਹਿੰਦੇ ਨੇ, ਆਈਲੈਟਸ ਸੈਂਟਰਾਂ ਵੱਲ ਕਿਉਂ ਨਾ ਜਾਈਏ, ਇੱਥੇ ਕਿਹੜਾ ਕੋਈ ਨੌਕਰੀ ਮਿਲਦੀ ਹੈ, ਇੱਥੇ ਕਿਹੜਾ ਕੋਈ ਰੁਜ਼ਗਾਰ ਮਿਲਦਾ ਹੈ? ਜਿਹੜੇ ਇੱਥੇ ਵੱਡੀਆਂ ਵੱਡੀਆਂ ਡਿਗਰੀਆਂ ਕਰੀ ਬੈਠੇ ਨੇ, ਉਹ ਤਾਂ ਰੋਜ਼ ਧਰਨੇ ਲਾਉਂਦੇ ਨੇ ਨੌਕਰੀਆਂ ਲਈ ਤੇ ਉਹਨਾਂ ਨੂੰ ਤਾਂ ਡਾਂਗਾਂ ਪੈਂਦੀਆਂ ਨੇ, ਤੇ ਜਿਹੜੇ ਮੁਲਾਜ਼ਮ ਰੱਖੇ ਹੋਏ ਨੇ ਉਹ ਸਾਰੇ ਕੱਚੇ ਰੱਖੇ ਜਾਂਦੇ ਨੇ, ਕੱਚੇ ਰੱਖੇ ਜਾਂਦੇ ਨੇ ਤੇ ਉਹਨਾਂ ਨੂੰ ਮਾਮੂਲੀ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ। ਜਿੰਨੀਆਂ ਤਨਖਾਹਾਂ ਕੱਚੇ ਮੁਲਾਜ਼ਮਾਂ ਨੂੰ ਦਿੱਤੀਆਂ ਜਾਂਦੀਆਂ ਨੇ, ਇੰਨੇ ਨਾਲ ਤਾਂ ਉਹ ਆਪਦੇ ਕੱਪੜਿਆਂ ਦੀ ਧੁਆਈ ਵੀ ਪੂਰੀ ਨਹੀਂ ਕਰ ਸਕਦੇ ਜਿਹੜੇ ਡਿਊਟੀ ਤੇ ਰੋਜ਼ ਪਾ ਕੇ ਜਾਣੇ ਨੇ। ਉਹਨਾਂ ਦੇ ਤਾਂ ਸਾਬਣ ਹੀ ਲੱਗ ਲੁੱਗ ਜਾਂਦਾ ਲੀੜਿਆਂ ਨੂੰ, ਤਾਂ ਕਿਵੇਂ ਉਹ ਨਿਰਵਾਹ ਕਰ ਸਕਦੇ ਨੇ? ਕੀ ਇਹ ਗੱਲ ਸੱਚੀ ਨਹੀਂ? ਮੈਨੂੰ ਲੱਗਦਾ ਹੈ ਬਿਲਕੁਲ ਸੱਚੀ ਗੱਲ ਹੈ ਤੇ ਕੌੜਾ ਸੱਚ ਹੈ, ਪਰ ਅੰਨਿਆਂ ਨੂੰ ਤੇ ਅੰਨੇ ਭਗਤਾਂ ਨੂੰ ਇਹ ਗੱਲ ਠੀਕ ਨਹੀਂ ਲੱਗਣੀ, ਸਮਝ ਵੀ ਨਹੀਂ ਆਉਣੀ। ਪਰ ਜਿਹੜੇ ਅਕਲਮੰਦ ਨੇ ਉਹਨਾਂ ਨੂੰ ਮੇਰੇ ਦੱਸਣ ਤੋਂ ਬਿਨਾਂ ਵੀ ਪਤਾ ਵੀ ਮੈਂ ਜੋ ਬੋਲ ਰਿਹਾ ਠੀਕ ਬੋਲ ਰਿਹਾ। ਬਾਕੀ ਬਹੁਤ ਮਿਹਰਬਾਨੀ, ਸ਼ੁਕਰੀਆ।